ਸ਼੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆ, ਜੀ ਹਿਰਦੇ ਧਿਆਵ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵ। ਸ਼੍ਰੀ ਅਰਜਨ ਵਿਗਨਨ ਕੇ ਨਾਸ਼ਕ, ਵਿਗਨਨ ਕੇ ਨਾਸ਼ਕ। ਹਰ ਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਸੋਨਾ ਸਿੱਖਾ ਗੁਰਮਤਿ ਏਸਾਰ, ਸਤ ਸੰਗਤ ਸੇਵ ਉਦਾਰ। ਹਾਥ ਪਵਿੱਤਰ ਟਹਿਲ ਤੇ ਜਾਨੋ, ਪਦ ਪਵਿੱਤਰ ਗੁਰ ਦਰਸ਼ਨ ਪਿਆਨੋ। ਸੁਨ ਸਿੱਖਾ ਗੁਰਮਤਿ ਏਸਾਰ, ਸਤ ਸੰਗਤ ਕੀ ਸੇਵ ਉਦਾਰ। ਹਾਥ ਪਵਿੱਤਰ ਟਹਿਲ ਤੇ ਜਾਨੋ, ਪਦ ਪਵਿੱਤਰ ਗੁਰ ਦਰਸ ਪਿਆਨੋ, ਜੁਗ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦੇ ਹਾਂ। ਚੱਲ ਰਹੀ ਇਤਿਹਾਸ ਦੀ ਲੜੀਵਾਰ ਕਥਾ ਦੇ ਨਾਲ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕੀਤਾ ਹੈ। ਸਤਿਗੁਰਾਂ ਦੇ ਹਜ਼ੂਰ ਕੁਝ ਦਿਨਾਂ ਤੋਂ ਮਹਾਰਾਜ ਦੀਵਾਨ ਵਿੱਚ ਵਿਰਾਜਮਾਨ ਹੋ ਰਹੇ ਨੇ। ਉਹਨਾਂ ਨੂੰ ਉਸ ਸਮੇਂ ਪਿਆਸ ਲੱਗੀ ਤਾਂ ਇੱਧਰ ਉੱਧਰ ਵੇਖਿਆ, ਕਿਉਂਕਿ ਉਹਨਾਂ ਜੋ ਗੁੜਵਈ ਸੀ ਪਾਸ ਨਹੀਂ ਸੀ, ਤਾਂ ਉਹਨਾਂ ਦਾ ਜਿਸ ਇਨਸਾਨ ਨੇ ਕੋਲੋਂ ਚੱਲ ਕੇ ਪਾਣੀ ਦਿੱਤਾ ਉਹਦਾ ਨਾਂ ਸੀ ਭਾਈ ਜ਼ਾਲਮ ਸਿੰਘ, ਪੁਕਾਰਿਆ ਗਿਆ ਹੈ। ਉਹਨੂੰ ਪਾਸ ਬੁਲਾਇਆ ਤੇ ਪਾਣੀ ਪੀਣ ਵਾਸਤੇ ਲਿਆਉਣ ਵਾਸਤੇ ਬੇਨਤੀ ਕੀਤੀ। ਉਹ ਆਪਣੇ ਘਰੋਂ ਕਿਰਪਾ ਕਰਕੇ ਕਹਿੰਦੇ ਮੈਂ ਲੈ ਕੇ ਆਉਣਾ। ਪਰ ਜਦੋਂ ਇਨਸਾਨ ਤੋਂ ਪਾਣੀ ਲਿਆਂਦਾ ਤੇ ਆਪਣੇ ਮੁਖੋਂ ਕਹਿਣ ਲੱਗਾ, ਮਹਾਰਾਜ ਨੇ ਪੁੱਛਣਾ ਕੀਤਾ ਕਿ ਜਲ ਲਿਆਇਓ, ਕੀ ਕਰਮ ਕਰਦੇ ਹੋ? ਤਾਂ ਉਹ ਸਿੱਖ ਨੇ ਕਹਿਣਾ ਕੀਤਾ, ਮਹਾਰਾਜ ਅੱਜ ਤੱਕ ਮੈਂ ਕੋਈ ਕਰਮ ਨਹੀਂ ਕੀਤਾ, ਕੋਈ ਸੇਵਾ ਕੋਈ ਟਹਿਲ ਨਹੀਂ ਕਮਾਈ, ਅੱਜ ਤੱਕ ਮੈਂ ਕੋਈ ਵੀ ਭੰਨ ਕੇ ਡੱਕਾ ਦੂਰਾ ਨਹੀਂ ਕੀਤਾ। ਪਹਿਲੀ ਦਫਾ ਅੱਜ ਤੁਹਾਨੂੰ ਇਹ ਕਟੋਰੀ ਜਲ ਭਰ ਕੇ ਪਿਆ ਲਿਆ, ਨਹੀਂ ਅੱਜ ਤੱਕ ਮੈਂ ਕੋਈ ਕਰਮ ਕੋਈ ਸੇਵਾ ਨਹੀਂ ਕੀਤੀ। ਮਹਾਰਾਜ ਨੇ ਕਿਹਾ, ਫਿਰ ਭਾਈ ਜੋ ਐਸਾ ਅਕਿਰਤ ਘਣ ਹੈ ਜਿਹਨੇ ਸਿੱਖਾਂ ਦੀ ਸੇਵਾ ਗੁਰੂ ਦੀ ਸੇਵਾ ਹੀ ਨਹੀਂ ਕਮਾਈ, ਕੋਈ ਕੰਮ ਹੀ ਨਹੀਂ ਕੀਤਾ, ਵਿਹਲਾ ਹੀ ਫਿਰਦਾ ਰਿਹਾ, ਐਸੇ ਇਨਸਾਨ ਤੋਂ ਜਲ ਨਹੀਂ ਪੀਤਾ ਜਾ ਸਕਦਾ। ਜੋ ਐਸੇ ਬਚਨ ਹੋਏ ਤਾਂ ਬੜਾ ਸ਼ਰਮਿੰਦਾ ਹੋਇਆ। ਕਹਿਣ ਲੱਗਾ, ਮਹਾਰਾਜ ਮੈਂ ਕਦੀਮੀ ਸਿੱਖ ਹਾਂ, ਮੈਨੂੰ ਆਪਣੇ ਚਰਨਾਂ ਦੀ ਪੌਲ ਦਿਓ, ਬਖਸ਼ ਲਵੋ, ਜੋ ਮੇਰੇ ਦੋਸ਼ ਨੇ ਉਹ 'ਤੇ ਕਿਰਪਾ ਕਰੋ, ਮੇਰਾ ਦੋਸ਼ ਦੂਰ ਕਰ ਦਿਓ।
ਮਹਾਰਾਜ ਕਹਿੰਦੇ, ਕਹਿਣ ਲੱਗਾ ਮੈਂ ਆਪਦੀ ਪੌਲ ਲਈ ਹੋਈ ਹੈ, ਸਿੱਖ ਬਣਿਆ ਹੋਇਆ, ਸਜਿਆ ਵਾਂ, ਵਿਦਵਾਨ। ਤੇ ਮਹਾਰਾਜ ਕਹਿੰਦੇ ਭਾਈ ਪੜ੍ਹਾਈ ਕਰਕੇ ਕੋਈ ਸਿੱਖ ਨਹੀਂ ਬਣਦਾ, ਵਿੱਦਿਆ ਵੇਦਾਂਤ ਲੈ ਕੇ ਕੋਈ ਸਿੱਖ ਨਹੀਂ ਬਣਦਾ, ਸਿੱਖੀ ਤਾਂ ਸਿਦਕ ਦੀ ਹੈ। ਕੱਲ੍ਹ ਵੀ ਆਪਾਂ ਬਚਨ ਕੀਤੇ ਸੀ ਕਿ ਸਿਦਕ ਕਮਾਇਆ ਬਾਬਾ ਦੀਪ ਸਿੰਘ ਨੇ, ਬਾਬਾ ਬੁੱਢਾ ਸਿੰਘ ਜੀ, ਭਾਈ ਗੁਰਦਾਸ ਨੇ, ਭਾਈ ਨੰਦ ਲਾਲ ਜੀ ਨੇ, ਭਗਤਾਂ ਨੇ, ਮਹਾਤਮਾ ਨੇ, ਜਿਨ੍ਹਾਂ ਨੇ ਭਾਈ ਸਿਦਕ ਕਮਾਇਆ, ਸੇਵਾ ਕੀਤੀ, ਤੇ ਫੇਰ ਹੀ ਜਾ ਕੇ ਉਹ ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਹੋਈ, ਸਿੱਖ ਬਣੇ, ਗੁਰੂ ਬਣੇ। ਜੇ ਗੁਰੂ ਨਾਨਕ ਦੀ ਤਨੋਂ ਮਨੋਂ ਸੇਵਾ ਕੀਤੀ ਭਾਈ ਲਹਿਣੇ ਨੇ, ਤੇ ਮਹਾਰਾਜ ਨੂੰ ਅੰਗਦ ਬਣਾਇਆ। ਜੇ ਬਾਰਾਂ ਸਾਲ ਪਾਣੀ ਢੋ ਕੇ ਇਸ਼ਨਾਨ ਕਰਵਾਇਆ ਸਤਿਗੁਰਾਂ ਦਾ ਭਾਈ ਅਮਰਦਾਸ ਨੇ, ਤਾਂ ਫਿਰ ਉਹ ਵੀ ਸੋਢੀ ਸੁਲਤਾਨ ਹੋਏ। ਮਹਾਰਾਜ ਅਮਰਦਾਸ ਨੂੰ ਮਹਾਰਾਜ ਨੇ ਗੁਰਤਾ ਗੱਦੀ ਗੁਰੂ ਨਾਨਕ ਦਾ ਮਾਲਕ ਬਣਾਇਆ। ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਕੀਤੀ ਭਾਈ ਜੇਠੇ ਨੇ। ਜੇਠੇ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਮਹਾਰਾਜ ਨੇ ਗੁਰੂ ਰਾਮਦਾਸ ਨੂੰ ਗੁਰੂ ਨਾਨਕ ਦੇ ਘਰ ਦੀ ਗੱਦੀ ਬਖਸ਼ੀ। ਤਾਂ ਐਸੀ ਹੈ ਮਹਾਰਾਜ ਕਹਿੰਦੇ ਭਾਈ ਜਿਹਨੇ ਸੇਵਾ ਕੀਤੀ, ਟਹਿਲ ਕਮਾਈ, ਸਿਦਕ ਕਮਾਇਆ, ਸਿੱਖੀ ਤਾਂ ਉਹਦੇ ਹੱਕ ਵਿੱਚ ਆਈ ਹੈ। ਨਾਂ ਲਾ ਕੇ ਸਿੱਖੀ ਕਹਿਣਾ, ਵਿਦਵਾਨ ਹੋ ਜਾਣਾ, ਗ੍ਰੰਥ ਪੜ੍ਹਨ ਸਿੱਖ ਖਵਾਉਣਾ ਨਹੀਂ ਹੈ। ਜੋ ਅਗਲੇ ਬਚਨ ਮਹਾਰਾਜ ਨੇ ਕੀਤੇ ਕਿ ਭਾਈ ਕਿਸ ਤਰ੍ਹਾਂ ਸੰਗਤ ਦੀ ਵਿਸ਼ਾਲ ਸੇਵਾ ਕਰਨੀ ਪੈਂਦੀ ਹੈ, ਟਹਿਲ ਕਮਾਉਣੀ ਪੈਂਦੀ ਹੈ, ਵੱਡੇ ਵੱਡੇ ਕਰਮ ਕਰਨੇ ਪੈਂਦੇ, ਤਾਂ ਸਿੱਖੀ ਪ੍ਰਵਾਨ ਹੈ। ਤਾਂ ਆਓ ਸਰਵਣ ਕਰੀਏ ਕੀ ਮਹਾਰਾਜ ਉਹ ਸਿੱਖ ਦੇ ਵਿਚਾਲੇ ਵਿਚਾਰ ਹੁੰਦੇ ਆ। ਸਰਵਣ ਕਰੀਏ, ਗੱਜ ਕੇ ਆਖੋ, ਰਸਨਾ ਨੂੰ ਕਰੋ ਪਵਿੱਤਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣ ਸਿੱਖਾ ਗੁਰਮਤਿ ਸਾਰ, ਸਤ ਸੰਗਤ ਕੀ ਸੇਵਾ ਉਧਾਰ। ਮਹਾਰਾਜ ਕਹਿੰਦੇ ਸਿੱਖਾ ਸੁਣ, ਗੁਰਮਤਿ ਇਹ ਆ, ਗੁਰੂ ਦੀ ਮੱਤ ਇਹ ਹੈ ਕਿ ਸਤ ਸੰਗਤ ਦੀ ਵਿਸ਼ਾਲ ਸੇਵਾ ਕਰੋ, ਸੰਗਤ ਦੀ ਸੇਵਾ ਕਮਾ, ਉਹਦੇ ਨਾਲ ਹੀ ਤੇਰਾ ਉਧਾਰ ਹੋਣਾ, ਉਹਦੇ ਨਾਲ ਹੀ ਭਲਾ ਹੋਣਾ। ਹਾਥ ਪਵਿੱਤਰ ਟਹਿਲ ਕਰੋ ਜਾਣਹੁ, ਪਦ ਪਵਿੱਤਰ ਗੁਰ ਦਰਸ ਪਿਆਨੋ। ਟਹਿਲ ਸੇਵਾ ਕਰਨ ਦੇ ਨਾਲ ਕਹਿੰਦੇ ਹੱਥ ਪਵਿੱਤਰ ਹੁੰਦੇ ਆ। ਮਹਾਰਾਜ ਕਹਿੰਦੇ ਗੁਰੂ ਦੇ ਦਰਸ਼ਨਾਂ ਵਾਸਤੇ ਜਾਣ ਦੇ ਨਾਲ ਪੈਰ ਪਵਿੱਤਰ ਹੁੰਦੇ ਆ।
ਮਹਾਰਾਜ ਇਸ ਤਰ੍ਹਾਂ ਦੱਸਣੇ ਮਹਾਤਮ ਦੇ ਰਹੇ ਹੈ ਕਿ ਜੇ ਕੋਈ ਚੱਲ ਕੇ ਪੈਰਾਂ ਨਾਲ ਜਾਂਦਾ ਗੁਰੂ ਘਰ ਨੂੰ ਸੰਗਤ ਦੇ ਵਿੱਚ, ਤਾਂ ਉਹਦੇ ਚੱਲਿਆ ਉਹਦੇ ਕਦਮ ਪਵਿੱਤਰ ਹੈ। ਜੇ ਕੋਈ ਹੱਥੀਂ ਸੇਵਾ ਕਮਾਉਂਦਾ ਉਹਦੇ ਹੱਥ ਪਵਿੱਤਰ ਹੈ। ਕੋਈ ਰਸਨਾ ਦੇ ਨਾਲ ਸ਼ਬਦ ਨੂੰ ਗਾਉਂਦਾ ਉਹਦੀ ਰਸਨਾ ਪਵਿੱਤਰ ਹੈ। ਜੋ ਨੇਤਰਾਂ ਨਾਲ ਦਰਸ਼ਨ ਕਰ ਰਿਹਾ ਉਹਦੇ ਨੇਤਰ ਪਵਿੱਤਰ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਸੰਤਨ ਤੀਰਥ ਪਰਸਣ ਪੰਥਾ, ਪਦ ਪਾਵਨ ਪਾਖੈ ਸਭ ਗ੍ਰੰਥਾ। ਸੰਤਾਂ ਤੇ ਤੀਰਥਾਂ ਦੇ ਮਾਰਗ ਜਾਣ ਦੇ ਨਾਲ ਪੈਰ ਪਵਿੱਤਰ ਹੁੰਦੇ। ਸੰਤਾਂ ਦੇ ਮਹਾਤਮਾ ਕੋਲ ਜਾਣਾ, ਗੁਰਸਿੱਖਾਂ ਦੀ ਸੰਗਤ ਲਈ ਜਾਣਾ, ਯਾਤਰਾ ਕਰਨੀ, ਤੀਰਥ ਯਾਤਰਾ ਕਰਨ ਨਾਲ ਪੈਰ ਪਵਿੱਤਰ ਹੁੰਦੇ। ਇਹ ਸਾਰੇ ਗ੍ਰੰਥ ਆਖਦੇ ਐ। ਸਕਲ ਰਿਖਕ ਸਮੇਤ ਸਰੀਰ, ਸ਼ੁਭ ਕਰਮਨ ਕੀ ਸੇਵਾ ਸਾਧੀਰ। ਤੇ ਸਾਰੀਆਂ ਇੰਦਰੀਆਂ ਸਮੇਤ ਸਰੀਰ ਸ਼ੁਭ ਕਰਮਾਂ ਦੀ ਸੇਵਾ ਦੇ ਨਾਲ ਸਾਰਥਕ ਹੁੰਦਾ ਹੈ। ਕੌਣ ਕੌਣ ਸ਼ੁਭ ਕਰਮ ਗਣੀਜੈ, ਕਰਬੇ ਗੋ ਤਨ ਪਾਵਨ ਕੀਜੈ। ਕਿਹੜਾ ਕਿਹੜਾ ਸ਼ੁਭ ਕਰਮ ਗਿਣੀਏ, ਕਰਨੇ ਜੋ ਕਾਰਜਾਂ ਨੂੰ ਸਾਰੇ ਇੰਦਰੀਆਂ ਅਤੇ ਮਨ ਪਵਿੱਤਰ ਕਰੋ। ਸੋ ਤੈ ਕਰੀ ਨ ਕਿਸ ਕੀ ਸੇ ਕੈਸੇ, ਰਹਿਓ ਅਪਾਵਨ ਸਭ ਵਿਧ ਕੈਸੇ। ਮਹਾਰਾਜ ਕਹਿੰਦੇ ਜਦੋਂ ਕਰਮ ਹੱਥ ਹਿਲਾਉਂਦੇ ਨਾ ਆਪਾਂ, ਚੱਲ ਕੇ ਜਾਣਾ, ਹੱਥ ਹਿਲਾਉਣਾ, ਮੁਖ ਨਾ ਬੋਲਣਾ, ਤਕਰੀਬਨ ਤਕਰੀਬਨ ਸਾਰੀਆਂ ਇੰਦਰੀਆਂ ਜਦੋਂ ਕਰਮ ਕਰਦੀਆਂ, ਜੋ ਕਰਮ ਕਮਾ ਕੇ ਫਿਰ ਜਿਹੜਾ ਸਰੀਰ ਰੂਪੀ ਹੈ ਨਾ ਘੜਾ, ਇਹ ਪਵਿੱਤਰ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਤੂੰ ਤਾਂ ਭਾਈ ਤੂੰ ਸੇਵਾ ਹੀ ਨਹੀਂ ਕੀਤੀ ਕੋਈ, ਕਿਸ ਵਿਧੀਆਂ ਦੇ ਨਾਲ ਤੂੰ ਜਦੋਂ ਹੱਥ ਨਹੀਂ ਹਿਲਾਇਆ, ਕਰਮ ਨਹੀਂ ਕੀਤਾ, ਸੇਵਾ ਨਹੀਂ ਕਮਾਈ, ਤੂੰ ਪਵਿੱਤਰ ਹੈ, ਤੂੰ ਪਵਿੱਤਰ ਨਹੀਂ ਹੈ। ਜਿਮ ਮੁਰਦੇ ਕੇ ਅੰਗ ਪਾਵਨ, ਸੋ ਕਿਚਤ ਸਭ ਨਹਿ ਕਰੈ ਸ਼ੋਭਾਵਨ। ਜਿਵੇਂ ਮੁਰਦੇ ਦੇ ਅੰਗ ਪਵਿੱਤਰ ਹੁੰਦੇ ਆ, ਸਾਰੇ ਮੁਰਦੇ ਦੇ ਅੰਗਾਂ ਨੂੰ ਛੋਹਣ ਤੋਂ ਸੰਕੋਚ ਕਰਦੇ ਆ। ਕਹਿੰਦੇ ਆ ਨਾ, ਭਾਵੇਂ ਕੋਈ ਮਿੱਤਰ ਪਿਆਰਾ ਹੈ, ਕੋਈ ਮਾਤਾ ਪਿਤਾ ਭੈਣ ਭਾਈ, ਜਿਹਦੇ ਨਾਲ ਲਾਡ ਲਡਾਏ ਜਾਂਦੇ ਆ, ਪਿਆਰ ਕੀਤਾ ਜਾਂਦਾ, ਖੇਡਿਆ ਕੁੱਦਿਆ ਜਾਂਦਾ, ਪਰ ਜਦੋਂ ਅੰਤ ਸਵਾਸ ਲੈ ਜਾਂਦਾ, ਉਹ ਸਰੀਰ ਤਿਆਗ ਕੇ ਚਲਾ ਜਾਂਦਾ, ਮ੍ਰਿਤਕ ਦੇਹ ਪਈ ਹੈ, ਤਾਂ ਸੰਸਾਰ ਦੀ ਕਾਰ ਇਹ ਵੀ ਉਹਨੂੰ ਹੱਥ ਲਾਉਣ ਤੋਂ ਵੀ ਡਰਦੇ ਆ ਵੀ ਇਹ ਤਾਂ ਚਲਾ ਗਿਆ। ਉਹ ਤੋਂ ਮਹਾਰਾਜ ਦੀ ਬਾਣੀ ਕਹਿੰਦੇ ਸਭ ਪ੍ਰੇਤ ਪ੍ਰੇਤ ਕਰ ਭਾਗੇ। ਤਾਂ ਜਬ ਹੰਸ ਕਰੀਏ ਤਾਇਆ, ਪ੍ਰੇਤ ਪ੍ਰੇਤ ਕਰ ਭਾਗੇ। ਜਦੋਂ ਇਹ ਹੰਸ ਨੇ ਇਹ ਕਾਇਆ ਤਿਆਗ ਦਿੱਤੀ ਨਾ, ਤਾਂ ਉਸ ਕਾਇਆ ਨੂੰ, ਸਰੀਰ ਨੂੰ ਸਾਰੇ ਫਿਰ ਕਹਿੰਦੇ ਪ੍ਰੇਤ ਬਣ ਗਿਆ, ਹੁਣ ਛੂਹਣਾ ਵੀ ਪਾਪ, ਉਹ ਤੋਂ ਡਰਨ ਲੱਗ ਜਾਂਦੇ ਆ। ਤਾਂ ਇਸ ਤਰ੍ਹਾਂ ਕਹਿੰਦੇ ਉਹ ਪਵਿੱਤਰ ਮੰਨਦੇ ਆ ਵੀ ਇਹ ਪਵਿੱਤਰ ਨਹੀਂ ਹੈ, ਇਹ ਅਪਵਿੱਤਰ ਹੋ ਗਿਆ। ਤਾਂ ਉਸੇ ਤਰ੍ਹਾਂ ਵਿਨ ਸੇਵਾ ਸਤ ਸੰਗਤ ਕੇਰੀ, ਦਹਿ ਅਪਾਵਨ ਤਿਮਕ ਨਰ ਨੇਰੀ। ਉਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਜਿਵੇਂ ਉਹ ਪਵਿੱਤਰ ਹੋ ਜਾਂਦੇ ਆ ਨਾ, ਸਤ ਸੰਗਤ ਦੀ ਸੇਵਾ ਤੋਂ ਬਗੈਰ ਮਨੁੱਖ ਦਾ ਸਰੀਰ ਵੀ ਪਵਿੱਤਰ ਹੈ। ਜਿਹਨੇ ਭਾਈ ਸੇਵਾ ਹੀ ਨਹੀਂ ਕੀਤੀ, ਸੰਗਤ ਨਹੀਂ ਕੀਤੀ, ਉਹ ਵੀ ਪਵਿੱਤਰ ਹੈ, ਉਹ ਪਵਿੱਤਰ ਨਹੀਂ ਹੈ। ਯਾ ਤੇ ਹਾਥ ਪਾਵਨ ਤੇਰਾ, ਕਰਿਓ ਨਾ ਪਾਨ ਹਮੋ ਜਲ ਹੇਰਾ। ਇਸ ਕਰਕੇ ਤੇਰਾ ਹੱਥ ਜਿਹੜਾ ਹੈ ਉਹ ਪਵਿੱਤਰ ਹੈ, ਅਸੀਂ ਤੇਰਾ ਲਿਆਂਦਾ ਜਲ ਨਹੀਂ ਪੀਤਾ। ਸਿੱਖ ਸਮਝੋ ਸੁਣ ਗੁਰ ਉਪਦੇਸ਼, ਬਖਸ਼ਿਓ ਬਨ ਦੀਨ ਬੇਸੇਸੋ। ਗੁਰੂ ਜੀ ਦਾ ਇਹ ਉਪਦੇਸ਼ ਸਿੱਖ ਨੇ ਸੁਣਿਆ ਤਾਂ ਸਮਝਿਆ, ਫਿਰ ਉਹਨੇ ਦੀਨ ਹੋ ਕੇ ਆਪਣੇ ਆਪ ਨੂੰ ਬਖਸ਼ਾਉਣ ਦੇ ਲਈ ਬੇਨਤੀ ਕੀਤੀ। ਸੰਤ ਸਿੱਖ ਸੰਤਨ ਦਿਜ ਅਤ ਥਨ ਕੇਰੀ, ਕਰਬੇ ਲਾਗਿਓ ਸੇਵ ਘਨੇਰੀ। ਫਿਰ ਉਹ ਸਿੱਖਾਂ ਸੰਤਾਂ ਬ੍ਰਾਹਮਣਾਂ ਪ੍ਰਾਹੁਣਿਆਂ ਦੀ ਬਹੁਤ ਸੇਵਾ ਕਰਨ ਲੱਗਿਆ ਤੇ ਤਨ ਮਨ ਧਨ ਤੇ ਸੇਵ ਕਰੰਤਾ, ਹੋਏ ਭਲਾ ਮੇਰੋ ਚਿਤਵੰਤਾ। ਸੇਵਾ ਦੀ ਬੇਲਾਗ ਕਰਦਾ ਸੀ ਤੇ ਤਨ ਮਨ ਧਨ ਨਾਲ ਸੇਵਾ ਕਰਦਾ ਸੀ। ਚਿੱਤ ਵਿੱਚ ਇਹ ਸੋਚਿਆ ਸੀ ਕਿ ਮੇਰਾ ਭਲਾ ਹੋਵੇਗਾ। ਸਿੱਖ ਸੰਗਤ ਫਿਕਰ ਬਹੁ ਸੇਵਾ ਕਰੈ ਪ੍ਰਸੰਨਨ ਦਿਗ ਗੁਰ ਦੇਵਾ। ਸਿੱਖ ਸੰਗਤ ਵੇਖ ਕੇ ਬਹੁਤ ਸੇਵਾ ਕਰਦਾ ਸੀ। ਸਿੱਖ ਗੁਰੂ ਦੇ ਪਾਸ ਬੜੀ ਉਪਮਾ ਕਰਦੇ ਨੇ। ਨਿਤ ਪ੍ਰਤ ਸੇਵਾ ਮਹਿ ਸਿੱਖ ਰਾਤਾ, ਆਪਣੋ ਭਲਾ ਕਰਨ ਨਿਤ ਜਾਤਾ। ਇਹ ਸਿੱਖ ਸਦਾ ਸੇਵਾ ਦੇ ਰੰਗ ਵਿੱਚ ਰੰਗਿਆ ਰਹਿੰਦਾ ਤੇ ਆਪਣਾ ਭਲਾ ਕਰਨ ਵਾਸਤੇ, ਭਲਾ ਜਨ ਕਰਨ ਕਰਕੇ ਇਹ ਸੇਵਾ ਵਿੱਚ ਰੁੱਝਿਆ ਰਹਿੰਦਾ। ਸੁਣ ਕਲਗੀ ਧਰ ਭਏ ਪ੍ਰਸੰਨ, ਖੁਸ਼ੀ ਕਰੀ ਭਾ ਤਤ ਛਿਨ ਧੰਨ। ਸੁਣ ਇਹ ਬਚਨਾਂ ਨੂੰ ਜਦੋਂ ਸਿੱਖ ਨੇ ਕਮਾਇਆ ਔਰ ਸਿੱਖਾਂ ਦੁਆਰਾ ਉਹਦੀ ਉਪਮਾ ਹੋਣ ਲੱਗੀ ਤਾਂ ਸੁਣ ਕੇ ਕਲਗੀਧਰ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ, ਖੁਸ਼ੀ ਕੀਤੀ ਤੇ ਤੁਰੰਤ ਧੰਨ ਹੈ ਕਿਹਾ। ਇਤਨੀ ਕਥਾ ਉਚਾਰ ਸੁਣਾਈ, ਪ੍ਰੇਮ ਸਮਾਧ ਹਿਰਦੈ ਹੋਏ ਆਈ। ਜਦੋਂ ਮਹਾਰਾਜ ਨੇ ਕਿਹਾ ਨਾ ਭਾਈ ਤੂੰ ਧੰਨ ਹੈ, ਇੰਨੀ ਕਥਾ ਭਾਈ ਰਾਮ ਕੁੰਵਰ ਜੀ ਨੇ ਉਚਾਰਨ ਕੀ ਕਰਕੇ ਸੁਣਾਈ। ਫਿਰ ਹਿਰਦੇ ਵਿੱਚ ਕਹਿੰਦੇ ਪ੍ਰੇਮ ਸਮਾਧੀ ਹੋ ਗਈ, ਬੜਾ ਪ੍ਰੇਮ ਉਹਦੇ ਜਾਗਿਆ। ਰਾਮ ਕੁਆਰ ਮੁਦਰਤ ਕਰ ਨੈਣ, ਬੈਠਿਓ ਅਚਲ ਕਹੈ ਕੋ ਬੈਨ। ਰਾਮ ਕੁੰਵਰ ਜੀ ਨੇ ਆਪਣੇ ਨੈਣ ਬੰਦ ਕਰ ਲਏ ਅਤੇ ਅਚਲ ਬੈਠ ਗਏ ਤੇ ਹੁਣ ਕੌਣ ਬੋਲੇ? ਸਭ ਸਰੋਤਾ ਮਨ ਆਨੰਦ ਪਾਏ, ਆਪਣੇ ਆਪਣੇ ਥਾਨ ਸਦਾਏ। ਸਾਰੇ ਸਰੋਤਿਆਂ ਨੇ ਮਨ ਵਿੱਚ ਆਨੰਦ ਪਾਇਆ ਤੇ ਸਾਰੇ ਆਪਣੇ ਆਪਣੇ ਅਸਥਾਨਾਂ ਨੂੰ ਚਲੇ ਗਏ।
ਪਾਛਲ ਪਹਿਰ ਦਿਵਸ ਕੋ ਹੋਤੋ, ਬੁੱਢਾ ਤਬ ਸਮਾਧ ਮਹਿ ਜੋਤੋ। ਦਿਨ ਦਾ ਪਿਛਲਾ ਪਹਿਰ ਸੀ, ਤਦ ਭਾਈ ਰਾਮ ਕੁਮਾਰ ਸਾਹਿਬ ਜੀ ਸਮਾਧੀ ਲੱਗੀ ਹੋਈ ਸੀ ਤੇ ਸਾਰੀ ਰਾਤ ਸਮਾਧੀ ਵਿੱਚ ਸਰਬ ਜਾਮਨੀ ਤਿਮੈ ਬਿਤਾਈ, ਜਾਗੇ ਤਬ ਪ੍ਰਭਾਤ ਹੋਏ ਆਈ। ਸਾਰੀ ਰਾਤ ਸਮਾਧੀ ਵਿੱਚ ਬੈਠੇ ਰਹੇ ਤੇ ਜਦੋਂ ਸਵੇਰ ਹੋ ਗਈ ਨਾ, ਤੇ ਜਦੋਂ ਜਾਗ ਆਈ ਉਹ ਤੋਂ ਸਵੇਰ ਹੋ ਗਈ ਸੀ, ਅੰਮ੍ਰਿਤ ਵੇਲਾ ਹੋ ਗਿਆ ਸੀ। ਉੱਠ ਕਰ ਸੌਜ ਸਮੇਤ ਸਨਾਨੇ, ਥਿਰੇ ਆਨ ਆਸਨ ਜਿਸ ਥਾਨੇ। ਉੱਠ ਕੇ ਸੌਜ ਇਸ਼ਨਾਨ ਕੀਤਾ, ਆਪਣੇ ਆਸਨ ਉੱਤੇ ਆ ਕੇ ਬੈਠ ਗਏ ਜਿੱਥੋਂ ਉੱਠ ਕੇ ਗਏ ਸੀ। ਸੁਣਨ ਹੇਤ ਸਰੋਤਾ ਚਲ ਆਏ, ਗੁਰੂ ਚਰਿੱਤਰ ਜਿਨ ਕੇ ਮਨ ਭਾਏ। ਕਥਾ ਸੁਣਨ ਵਾਸਤੇ ਸਰੋਤੇ ਆ ਗਏ, ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਚਰਿੱਤਰ ਬਾਰੇ ਬਹੁਤ ਚੰਗਾ ਲੱਗਦਾ ਸੀ ਨਾ, ਜੋ ਜਿਨ੍ਹਾਂ ਦੀ ਅਭਿਲਾਖਾ ਸੀ ਵੀ ਅੱਗੇ ਕਥਾ ਸੁਣੀ, ਅੱਗੇ ਵਿਚਾਰ ਸੁਣੀ, ਉਹ ਸੰਗਤ ਸਾਰੀ ਇਕੱਠੀ ਹੋ ਕੇ ਆ ਗਈ। ਸੰਮਤ ਸਤਰਾਂ ਸੈ ਇਕਾਸੀ ਜੇਠ ਮਾਸ ਉਹ ਕਥਾ ਪ੍ਰਕਾਸ਼ੀ। ਸੰਮਤ ਸਤਾਰਾਂ ਸੌ ਇਕਾਸੀ ਜੇਠ ਮਹੀਨੇ ਵਿੱਚ ਇਹ ਕਥਾ ਦਾ ਪ੍ਰਕਾਸ਼ ਹੋਇਆ। ਤੇ ਸਿੱਖ ਸਿੰਘ ਸਿੱਖਨ ਕੋ ਲੱਗੋ ਦੀਵਾਨ, ਰਾਮ ਕੁੰਵਰ ਤਬ ਕਰਤ ਬਖਾਨ। ਸਿੱਖਾਂ ਸਿੰਘਾਂ ਦਾ ਦੀਵਾਨ ਲੱਗਾ ਤੇ ਭਾਈ ਰਾਮ ਕੁੰਵਰ ਜੀ ਫਿਰ ਕਥਾ ਬਿਆਨ ਕਰਨ ਲੱਗੇ। ਭੂਲ ਚੂਕ ਮੁਝ ਤੇ ਜੈ ਹੋਏ, ਗੁਰ ਬਖਸ਼ਿੰਦ ਬਖਸ਼ ਹੈ ਸੋਏ। ਕਿ ਜੇ ਮੈਥੋਂ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਗੁਰੂ ਜੀ ਮੈਨੂੰ ਬਖਸ਼ਣਹਾਰ ਨੇ, ਮੈਨੂੰ ਬਖਸ਼ ਲੈਣਾ। ਅਗਮ ਅਗਾਧ ਗੁਰੂ ਇਤਿਹਾਸ, ਨਰ ਬਪੁਰੀ ਕੀ ਬੁੱਧ ਕਹਾ ਸੋ। ਗੁਰੂ ਇਤਿਹਾਸ ਅਗਮ ਅਤੇ ਅਗਾਧ ਹੈ, ਮਨੁੱਖ ਵਿਚਾਰਿਆਂ ਦੀ ਕੀ ਬੁੱਧੀ ਹੈ ਕਿ ਉਹ ਇਹਨੂੰ ਬਿਆਨ ਕਰ ਸਕਣ। ਜਥਾ ਸਮੁੰਦਰ ਨਾ ਸੀਪ ਉਲੀਚੈ, ਤਾਰੇ ਜਿਮ ਅਸੰਖ ਨਭ ਵਿਚੈ। ਜਿਵੇਂ ਸਮੁੰਦਰ ਨੂੰ ਸਿੱਪੀ ਦੇ ਨਾਲ ਝਟਿਆ ਜਾ ਸਕਦਾ, ਨਹੀਂ ਝਟਿਆ ਜਾ ਸਕਦਾ। ਜਿਵੇਂ ਆਕਾਸ਼ ਵਿੱਚ ਅਸੰਖਾਂ ਤਾਰੇ ਨੇ, ਉਹ ਸਾਰਿਆਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਉਸੇ ਤਰ੍ਹਾਂ ਤਥਾ ਕਥਾ ਗੁਰ ਵਰਣੈ ਕੌਣ, ਕਹਿਤ ਸੁਣਤ ਸਿੱਖ ਸੁਖ ਭੌਣ। ਉਸੇ ਤਰ੍ਹਾਂ ਗੁਰੂ ਦੀ ਕਥਾ ਕੌਣ ਵਰਣਨ ਕਰ ਸਕਦਾ ਭਾਈ? ਇਸ ਸੁੱਖਾਂ ਦੀ ਦਾਤੀ ਕਥਾ ਨੂੰ ਸਿੱਖ ਕਹਿੰਦੇ ਸੁਣਦੇ ਨੇ। ਸਕਲ ਕਾਮਨਾ ਪੂਰਨ ਹਾਰੀ, ਸਿੱਖੀ ਹੋਏ ਸ਼ਰਧਾ ਉਰ ਭਾਰੀ। ਇਹ ਸਾਰੀਆਂ ਕਾਮਨਾਵਾਂ ਪੂਰੀਆਂ ਕਰਨ ਵਾਲੀ ਹੈ। ਹਿਰਦੇ ਦੇ ਵਿੱਚ ਸਿੱਖੀ ਵਾਸਤੇ ਵੱਡੀ ਸ਼ਰਧਾ ਉਤਪੰਨ ਹੁੰਦੀ ਹੈ। ਗੁਰ ਕਰੁਣਾ ਤੇ ਚਾਰ ਪਦਾਰਥ ਆਏ ਕਥਾ ਤੇ ਪੁਰਬ ਹੈ ਸਾਰਥ। ਗੁਰੂ ਜੀ ਦੀ ਕਿਰਪਾ ਦੇ ਨਾਲ ਚਾਰ ਪਦਾਰਥ ਪ੍ਰਾਪਤ ਹੁੰਦੇ ਐ।
ਤੇ ਇਹ ਕਥਾ ਸੁਣ ਕੇ ਸਾਰੇ ਪ੍ਰਯੋਜਨ ਪੂਰੇ ਵੀ ਹੁੰਦੇ ਆ, ਕਿਉਂਕਿ ਮਹਾਰਾਜ ਨੇ ਸਤਿਗੁਰੂ ਨਾਨਕ ਪੰਜਵਾਂ ਸਰੂਪ ਗੁਰੂ ਅਰਜਨ ਦੇਵ ਮਹਾਰਾਜ ਜੋ ਇਹਦੇ ਵਾਸਤੇ ਲਫ਼ਜ਼ ਵਰਤੇ ਆ ਨਾ, ਜੋ ਅੱਖਰ ਗੁਰੂ ਨੇ ਕਿਹਾ ਕਿ ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਐਸੇ ਪਾਵਨ ਮਹਾਰਾਜ ਨੇ ਵਾਕ ਵਰਤੇ ਆ ਵੀ ਜੋ ਭਾਈ ਅਕਾਲ ਪੁਰਖ ਦੀ ਕਥਾ ਹੈ ਉਹ ਸਭ ਤੋਂ ਉੱਤਮ ਹੈ। ਤੇ ਕਥਾ ਸਰਵਣ ਕਰਨ ਦੇ ਨਾਲ ਵੱਡੇ ਤੋਂ ਵੱਡਾ ਭਿਆਨਕ ਰੋਗ ਵੀ ਮਿਟ ਜਾਂਦਾ ਹੈ, ਭਿਆਨਕ ਤੋਂ ਭਿਆਨਕ ਦੁੱਖ ਵੀ ਮਿਟ ਜਾਂਦਾ ਹੈ। ਤੇ ਇਸ ਲਈ ਮਹਾਰਾਜ ਕਹਿੰਦੇ ਭਾਈ ਜੇ ਸਿੱਖੀ ਕਮਾਉਣੀ ਹੈ, ਜੇ ਕਥਾ ਸਰਵਣ ਕਰੋਗੇ ਤੁਹਾਡੀ ਕਾਮਨਾ ਵੀ ਪੂਰੀ ਹੋਊ, ਤੁਹਾਡੇ ਅੰਦਰ ਗੁਰੂ ਦੇ ਪ੍ਰਤੀ ਵੱਡੀ ਸ਼ਰਧਾ ਵੀ ਪੈਦਾ ਹੋਊ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਮਹਾਰਾਜ ਨੇ ਬਚਨ ਮੰਨਿਆ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਜੇ ਸਤਿਗੁਰੂ ਦੀ ਕਥਾ ਸਰਵਣ ਕਰੋਗੇ ਤਾਂ ਤੁਹਾਨੂੰ ਚਾਰ ਪਦਾਰਥ ਜਿਹੜੇ ਸੰਸਾਰ ਦੇ ਉਹ ਪ੍ਰਾਪਤ ਹੋ ਜਾਣਗੇ। ਆਏ ਸਤਿਗੁਰੂ ਜੀ ਸਿੱਖ ਨੂੰ ਸਮਝਾਉਣਾ ਕਰ ਰਹੇ ਐ। ਸੁਣੋ ਪ੍ਰੀਤ ਕਰ ਸਰੋਤਾ ਸਾਰੇ, ਕਹੋ ਕਥਾ ਗੁਰ ਕੀ ਵਿਸਥਾਰੇ। ਸਾਰੇ ਸਰੋਤਾ ਪ੍ਰਤੀ ਪ੍ਰੀਤੀ ਲਾ ਕੇ ਸੁਣੋ। ਇਸ ਵਿਸਥਾਰ ਦੇ ਨਾਲ ਗੁਰੂ ਜੀ ਦੀ ਕਥਾ ਕਹਿੰਦੇ ਨੇ। ਭੀਮ ਚੰਦ ਤੇ ਆਦ ਪਹਾਰੀ, ਦਿੱਲੀ ਪਠਿਓ ਵਕੀਲ ਅਗਾਰੀ। ਭੀਮ ਚੰਦ ਤੇ ਆਦ ਪਹਾੜੀ ਰਾਜਿਆਂ ਨੇ ਆਪਣੇ ਵਕੀਲ ਨੂੰ ਦਿੱਲੀ ਭੇਜਿਆ ਸੀ। ਤੇ ਤਿੰਨ ਪੈ ਕਹਿ ਪਠਿਓ ਸਭਨ ਕੇ ਪਾਸ, ਖਰਚੇ ਦਰਬ ਆਕਾਜ ਹੋਏ ਪਰਾਸ। ਵਕੀਲ ਨੇ ਦਿੱਲੀ ਤੋਂ ਸਾਰੇ ਰਾਜਿਆਂ ਨੂੰ ਕਹਿ ਕੇ ਭੇਜਿਆ ਕਿ ਧਨ ਖਰਚੋ ਤਾਂ ਕਿ ਕੰਮ ਸਿੱਧਾ ਹੋ ਸਕੇ, ਕਿਉਂਕਿ ਪਿਛਲੀਆਂ ਦੀਵਾਨਾਂ ਦੇ ਅੰਦਰ ਆਪੇ ਸਰਵਣ ਕੀਤਾ ਜੋ ਰਾਜਿਆਂ ਨੇ ਇਹ ਸਾਰੇ ਕੂਟਨੀਤੀ ਤਿਆਰ ਕੀਤੀ ਕਿ ਕਲਗੀਧਰ ਪਿਤਾ ਔਰ ਸਿੱਖ ਇਹਦੇ ਪਹਾੜੀ ਰਾਜਿਆਂ ਨੂੰ ਜੋ ਚਾਰੇ ਦੇ ਵਾਸਤੇ ਇਹ ਤੰਗ ਕਰ ਰਹੇ ਹੈ, ਚੜ੍ਹ ਕੇ ਆਉਂਦੇ ਆ, ਸਾਡੇ ਉੱਤੇ ਜ਼ੁਲਮ ਕਮਾ ਰਹੇ ਆ, ਕਈਆਂ ਨੇ ਬੇਨਤੀਆਂ ਕੀਤੀਆਂ, ਪਰ ਆਪਾਂ ਸਰਵਣ ਕੀਤਾ। ਫਿਰ ਰਾਜਿਆਂ ਨੇ ਸਾਰਿਆਂ ਨੇ ਸਲਾਹ ਕਰਕੇ ਦਿੱਲੀ ਖਤ ਪਾਇਆ ਸੀ ਵੀ ਸਾਡੀ ਸਹਾਇਤਾ ਕੀਤੀ ਜਾਵੇ। ਔਰ ਜਦੋਂ ਦਿੱਲੀ ਤੱਕ ਇਹ ਚਿੱਠੀ ਪਹੁੰਚ ਗਈ, ਉੱਥੋਂ ਜਾ ਕੇ ਉਹਨਾਂ ਨੇ ਵਕੀਲ ਭੇਜਿਆ ਆਪਣਾ ਕਰਕੇ ਵੀ ਸਾਡੀ ਜਾ ਕੇ ਫਰਮਾਇਸ਼ ਕਰ। ਉਹਨੇ ਫਰਮਾਇਸ਼ ਕੀਤੀ ਜਾ ਕੇ ਔਰ ਸਾਰਾ ਕੁਝ ਜੋ ਰਾਜਿਆਂ ਵੱਲੋਂ ਦੱਸਿਆ ਗਿਆ ਮਹਾਰਾਜ ਵਾਸਤੇ, ਉਹ ਦਿੱਲੀ ਜਾ ਕੇ ਉਹਨੇ ਸਾਰਾ ਬਿਆਨ ਕੀਤਾ। ਪਠੈ ਨ ਸੈਨ ਬਿਨਾ ਤਨ ਲੀਨੇ, ਕਹਿ ਕਰ ਏਕ ਦੈ ਵਾਰ ਪਤੀਨੇ। ਕਿ ਬਾਦਸ਼ਾਹ ਧਨ ਲੈਣ ਤੋਂ ਬਗੈਰ ਸੈਨਾ ਨਹੀਂ ਭੇਜੇਗਾ, ਇੱਕ ਦੋ ਵਾਰ ਕਹਿ ਕੇ ਮੈਂ ਪਰਖ ਲਿਆ ਹੈ। ਭੀਮ ਚੰਦ ਸਭ ਸੰਗ ਵਿਚਾਰਾ, ਦੈਵੇ ਹਿਤ ਧਨ ਸੰਚ ਉਚਾਰਾ। ਭੀਮ ਚੰਦ ਨੇ ਸਾਰਿਆਂ ਦੇ ਨਾਲ ਮਿਲ ਕੇ ਫਿਰ ਵਿਚਾਰ ਕੀਤੀ ਤੇ ਫਿਰ ਕਿਹਾ ਕਿ ਦੇਣ ਵਾਸਤੇ ਧਨ ਇਕੱਠਾ ਕਰੀ।
ਕਿਉਂਕਿ ਵਕੀਲ ਨੇ ਵਾਪਸ ਖੱਤ ਪਾਇਆ ਕਿ ਮੈਂ ਦੋ ਚਾਰ ਵਾਰ ਗੱਲ ਕਰਕੇ ਦੇਖ ਲਈ ਹੈ ਬਾਦਸ਼ਾਹ ਦੇ ਨਾਲ, ਉਹ ਧਨ ਲੈਣ ਤੋਂ ਬਗੈਰ ਆਪਣੀ ਜਿਹੜੀ ਸੈਨਾ ਹੈ ਉਹ ਸਾਡੇ ਵਾਸਤੇ ਨਹੀਂ ਭੇਜੇਗਾ। ਫਿਰ ਭੀਮ ਚੰਦ ਨੇ ਬਾਕੀ ਰਾਜਿਆਂ ਨਾਲ ਸਲਾਹ ਕਰਕੇ ਧਨ ਇਕੱਤਰ ਕੀਤਾ। ਸਭ ਤੇ ਕਰ ਕਤਰ ਪਠ ਦੀਨ, ਬਿਨਤੀ ਲਿਖੀ ਅਧਿਕ ਬਨ ਦੀਨ। ਸਭ ਪਾਸੋਂ ਧਨ ਇਕੱਠਾ ਕਰਨ ਵਾਸਤੇ ਮਨੁੱਖ ਭੇਜ ਦਿੱਤੇ ਤੇ ਬੜੇ ਦੀਨ ਹੋ ਕੇ ਬੇਨਤੀ ਲਿਖੀ। ਜੇ ਨਹਿ ਕਰ ਹੈ ਸ਼ਾਹ ਸਹਾਇ, ਤਉ ਹਮ ਅਲਬ ਲੇਹ ਕਿਸ ਥਾਏ। ਜੇ ਬਾਦਸ਼ਾਹ ਸਾਡੀ ਸਹਾਇਤਾ ਨਹੀਂ ਕਰੇਗਾ ਤਾਂ ਅਸੀਂ ਕਿਸ ਥਾਂ ਤੋਂ ਆਸਰਾ ਲਵਾਂਗੇ। ਸਦਾ ਆਸਰਾ ਬਡੋ ਹਮਾਰੇ, ਤੁਮ ਸਮ ਸੂਬੇ ਸੁਦਰ ਉਦਾਰੇ। ਸਦ ਹੀ ਸਾਨੂੰ ਤੁਹਾਡਾ ਆਸਰਾ ਹੈ, ਤੁਹਾਡੇ ਵਾਂਗ ਹੀ ਸੂਬੇਦਾਰ ਵੱਡੇ ਸੁਖਦਾਈ ਹਨ। ਇਤ ਆਦਿਕ ਲਿਖ ਪਠੀ ਬਣਾਏ, ਲਾਖ ਰਜਪਨ ਜਮਾ ਕਰਾਏ। ਇਸ ਤਰ੍ਹਾਂ ਜੋ ਰਾਜਿਆਂ ਨੇ ਫਿਰ ਨਾਲ ਦੇ ਸੰਗਤ ਜੋ ਪਿੰਡ ਦੇ ਲੋਕ ਸੀ ਉਹਨਾਂ ਨੂੰ ਬੇਨਤੀ ਕੀਤੀ ਕਿ ਹੁਣ ਆਪਣੀ ਤਾਂ ਸਹਾਇਤਾ ਬਾਦਸ਼ਾਹ ਨੇ ਕਰਨੀ ਆ ਨਾ, ਤੇ ਜੇ ਉਹ ਵੀ ਸਾਡੇ ਆ ਸਾਡਾ ਉਹੀ ਤਾਂ ਆਸਰਾ ਹੈ, ਉਹ ਤੋਂ ਬਗੈਰ ਆਪਾਂ ਫਿਰ ਗੱਲ ਜਾ ਕੇ ਕਹਿਣੀ ਵੀ ਕਿਹਨੂੰ ਹੈ। ਇਸ ਕਰਕੇ ਬਾਦਸ਼ਾਹ ਨੂੰ ਮਨਾਉਣ ਵਾਸਤੇ ਆਪਾਂ ਨੂੰ ਧਨ ਦੇਣਾ ਪੈਣਾ, ਕਿਉਂਕਿ ਤੁਹਾਡੇ ਵਾਂਗ ਹੀ ਸੂਬੇਦਾਰ ਵੱਡਾ ਸੁਖਦਾਈ ਹੈ। ਇਸ ਕਰਕੇ ਫਿਰ ਉਹਨਾਂ ਨੇ ਧਨ ਇਕੱਤਰ ਕਰਨ ਵਾਸਤੇ ਸੰਗਤ ਨੂੰ ਜਿਹੜੀ ਆ ਬੇਨਤੀ ਲਿਖੀ ਪਿੰਡ ਵਾਲਿਆਂ ਨੂੰ। ਇਸ ਤਰ੍ਹਾਂ ਲੈ ਕੇ ਜਦੋਂ ਭੇਜਿਆ ਤਾਂ ਲੱਖਾਂ ਰੁਪਏ ਜਮ੍ਹਾਂ ਹੋ ਗਏ। ਬੈਠ ਸਭਨ ਮਹਿ ਭਨੈ ਪ੍ਰਸੰਗ, ਆਵੈ ਸ਼ਾਉ ਸੈਨ ਹਿਤ ਜੰਗ। ਸਾਰਿਆਂ ਦੇ ਵਿੱਚ ਬੈਠ ਕੇ ਪ੍ਰਸੰਗ ਕਿਹਾ, ਬਾਦਸ਼ਾਹ ਦੀ ਸੈਨਾ ਜੰਗ ਕਰਨ ਵਾਸਤੇ ਆਵੇਗੀ। ਲਹਰੈ ਗੁਰੂ ਕੋ ਦੇ ਨਿਕਾਸੇ, ਤੁਮ ਬੈਠੇ ਪਿਖਲਿਓ ਤਮਾਸੇ। ਫਿਰ ਲੜਾਈ ਕਹਿੰਦੇ ਕਰਨ ਕਰਕੇ ਗੁਰੂ ਜੀ ਨੂੰ ਇਸ ਥਾਂ ਤੋਂ ਅਸੀਂ ਕੱਢ ਦੇਵਾਂਗੇ ਤੇ ਤੁਸੀਂ ਬੈਠ ਕੇ ਤਮਾਸ਼ਾ ਹੁਣ ਵੇਖੋ। ਦੋਨੋਂ ਦਰਬ ਸਫਲ ਹੀ ਜਾਣੋ, ਤਿਨ ਕੋ ਜੰਗ ਮਿਟੈ ਹਿਤ ਠਾਨੋ। ਧਨ ਦੇਣਾ ਸਫਲ ਹੀ ਜਾਣੋ, ਜੋ ਤੁਸੀਂ ਧਨ ਦਿੱਤਾ ਇਹ ਨਿਅਰਥ ਨਹੀਂ ਜਾਏਗਾ, ਤੁਹਾਡਾ ਦਿੱਤਾ ਧਨ ਸਫਲ ਹੋਵੇਗਾ। ਨਿੱਤ ਦਾ ਜੰਗ ਦਾ ਕਲੇਸ਼ ਦਾ ਅਸੀਂ ਜਿਹੜਾ ਨਿੱਤ ਦਾ ਜੰਗ ਹੁੰਦਾ ਨਾ, ਇਹਦਾ ਜਿਹੜਾ ਕਲੇਸ਼ ਆ, ਜਿਹੜਾ ਟੈਂਟਾ ਹੀ ਅਸੀਂ ਮੁਕੋ ਦੇਣਾ ਤੇ ਸਾਡਾ ਭਲਾ ਹੋ ਜਾਵੇਗਾ ਇਸ ਕਰਾਂ। ਇਮ ਕਹੈ ਨਿਜ ਮੈਂ ਹਰ ਕੋ ਪਾਵੈ, ਕਰੈ ਪਰੀਖਣ ਦਲ ਕਬ ਆਵੈ। ਤੇ ਇਸ ਤਰ੍ਹਾਂ ਆਪ ਦੇ ਵਿੱਚ ਕਹਿ ਕਹਿ ਕੇ ਖੁਸ਼ ਤਾਂ ਹੋ ਰਹੇ ਨੇ, ਔਰ ਇਸ ਤਰ੍ਹਾਂ ਉਹ ਇੰਤਜ਼ਾਰ ਵੀ ਕਰ ਰਹੇ ਨੇ ਕਿ ਕਦ ਬਾਦਸ਼ਾਹ ਜਿਹੜੀ ਫੌਜ ਆ ਉਹ ਆਵੇਗੀ। ਦਿੱਲੀ ਮਹਿ ਪਹੁੰਚਿਓ ਧਨ ਜਾਏ, ਸੂਬੇ ਪਾਸ ਦਿਓ ਸਮੁਦਾਏ। ਧਨ ਦਿੱਲੀ ਫਿਰ ਕਹਿੰਦੇ ਪਹੁੰਚਾ ਦਿੱਤਾ ਗਿਆ, ਸਾਰੇ ਦਾ ਸਾਰਾ ਦਿੱਲੀ ਸੂਬੇ ਨੂੰ ਦੇ ਦਿੱਤਾ ਗਿਆ।
ਕਰ ਲਾਲਚ ਤਿਨ ਸਗਰੋ ਲੀਨ, ਸੈਨਾ ਪਠਣ ਮਨੋਰਥ ਕੀਨ। ਉਹਨਾਂ ਉਸ ਦੇ ਲਾਲਚ ਕਰਕੇ ਸਾਰਾ ਧਨ ਲੈ ਲਿਆ ਤੇ ਸੈਨਾ ਭੇਜਣ ਜਿਹੜਾ ਮਨੋਰਥ ਧਾਰਨ ਕੀਤਾ। ਦੀਨਾ ਬੇਗ ਮੁਗਲ ਹੰਕਾਰੀ, ਮਨਸਬ ਜਿਸਨ ਕੋ ਪੰਜ ਹਜ਼ਾਰੀ। ਦੀਨਾ ਬੇਗ ਇੱਕ ਹੰਕਾਰੀ ਮੁਗਲ ਸੀ, ਜਿਹੜਾ ਪੰਜ ਹਜ਼ਾਰ ਸੈਨਾ ਦਾ ਕਮਾਂਡਰ ਸੀ। ਤਿਸੈ ਬੁਲਾਏ ਕੀਨ ਸਮਾਨਾ, ਛਤਰ ਸ਼ਸਤਰ ਬਸਤਰ ਦੇ ਕਾਜ ਬਖਾਨਾ। ਤਾਂ ਉਸ ਨੂੰ ਪਾਸ ਬੁਲਾ ਕਰਕੇ ਸੂਬੇ ਨੇ ਸਨਮਾਨ ਕੀਤਾ ਤੇ ਸ਼ਸਤਰ ਬਸਤਰ ਦੇ ਕੇ ਕੰਮ ਬਾਰੇ ਦੱਸਣਾ ਕੀਤਾ। ਕਾਹਲੂਰ ਕੀ ਦੂਨ ਸਿਧਾਰੋ, ਤਹ ਰਾਜਨ ਕੋ ਰਾਜ ਸੁਧਾਰੋ। ਕਹਿਲੂਰ ਦੀ ਦੂਣ ਵੱਲ ਜਾਓ, ਉੱਥੇ ਰਾਜਿਆਂ ਦੇ ਕਾਰਜ ਨੂੰ ਸੁਧਾਰੋ। ਕੁਸ਼ਕ ਸੈਨ ਸ੍ਰੀ ਗੁਰੂ ਹਜੂਰ, ਪਾਏ ਰਖਿਓ ਤਿਸ ਦੇਸ ਅਫੂਰ। ਸ੍ਰੀ ਗੁਰੂ ਜੀ ਹਜੂਰ ਦੇ ਵਿੱਚ ਕੁਝ ਸੈਨਾ ਹੈ, ਉਸ ਨੇ ਉਸ ਦੇਸ਼ ਵਿੱਚ ਫਤੂਰ ਪਾ ਰੱਖਿਆ ਹੈ। ਇਸ ਕਰਕੇ ਤੁਸੀਂ ਜਾ ਕੇ ਪਹਾੜੀ ਰਾਜਿਆਂ ਦੀ ਸਹਾਇਤਾ ਕਰਨਾ ਕਰੋ। ਹਜ਼ਰਤ ਕੋ ਆਇਓ ਪਰਵਾਨਾ, ਕਰੋ ਪ੍ਰਾਤ ਕੋ ਤਾਹੇ ਪਰਸਥਾਨਾ। ਹਜ਼ਰਤ ਬਾਦਸ਼ਾਹ ਦਾ ਪਰਵਾਨ ਆਇਆ ਹੈ, ਸਵੇਰ ਨੂੰ ਤੁਸੀਂ ਉਸ ਵਾਲੇ ਜਿਹੜਾ ਪਰਵਾਨ ਹੈ ਉਧਰ ਨੂੰ ਪ੍ਰਸਥਾਨ ਕਰਨਾ ਕਰੋ। ਦੂਸਰ ਪੈਂਦੇ ਖਾਂ ਉਮਰਾਏ, ਤਿਸ ਕੋ ਤਿਮਹੀ ਨਿਕਟ ਬੁਲਾਏ। ਦੂਸਰਾ ਉਮਰਾਵਰ ਪੈਂਦੇ ਖਾਂ ਸੀ, ਉਸ ਨੂੰ ਵੀ ਆਪਣੇ ਪਾਸ ਬੁਲਾਉਣਾ ਕੀਤਾ ਹੈ। ਤਿਮ ਤਹ ਸਮ ਏ ਭੀ ਪੰਚ ਹਜ਼ਾਰੀ, ਸਾਦਰ ਚੜ੍ਹਬੇ ਹੇਤ ਉਚਾਰੀ। ਦੀਨਾ ਬੇਗ ਵਾਂਗ ਹੀ ਇਹ ਵੀ ਪੰਜ ਹਜ਼ਾਰੀ ਮੁਗਲ ਫੌਜ ਦਾ ਜਿਹੜਾ ਕਮਾਂਡਰ ਸੀ, ਇਹਨੂੰ ਵੀ ਬੜੇ ਆਦਰ ਦੇ ਨਾਲ ਸਨਮਾਨ ਕੀਤਾ ਗਿਆ, ਚੜ੍ਹਾਈ ਕਰਨ ਵਾਸਤੇ ਕਿਹਾ ਗਿਆ। ਸ਼ਾਹ ਤਰਫ ਦੇ ਬਖਸ਼ਿਸ਼ ਕਰੀ, ਦੋਨੋਂ ਤਿਆਰ ਭਏ ਬਿਧ ਖਰੀ। ਬਾਦਸ਼ਾਹ ਵੱਲੋਂ ਫਿਰ ਬਖਸ਼ਿਸ਼ਾਂ ਕੀਤੀਆਂ ਗਈਆਂ, ਇਹਨਾਂ ਦੋਨਾਂ ਨੂੰ ਚੰਗੀ ਵਿਧੀ ਅਨੁਸਾਰ ਤਿਆਰ ਹੋਣ ਲਈ ਕਿਹਾ ਗਿਆ। ਗੁਲਕਾ ਬਹੁ ਬਰੂਦ ਵਰਤਾਈ, ਦਸ ਹਜ਼ਾਰ ਇਮ ਫੌਜ ਸਜਾਈ। ਬਹੁਤ ਗੋਲੀਆਂ ਬਰੂਦ ਵਰਤਿਆ ਗਿਆ ਤੇ ਇਸ ਤਰ੍ਹਾਂ ਦਸ ਹਜ਼ਾਰ ਫੌਜ ਨੂੰ ਇਕੱਠਾ ਕੀਤਾ ਗਿਆ। ਕਰਿਓ ਕੂਚ ਦਿੱਲੀ ਪੁਰ ਸ਼ੋਰਾ, ਮਗ ਕਹਿਲੂਰ ਦੂਨ ਕੀ ਓਰਾ। ਉਹਨਾਂ ਨੇ ਕੂਚ ਕਰਕੇ ਦਿੱਲੀ ਦੇ ਨਗਰ ਨੂੰ ਛੱਡ ਦਿੱਤਾ ਤੇ ਕਹਿਲੂਰ ਦੀ ਦੂਨ ਦੇ ਰਸਤੇ ਚੱਲ ਪਏ।
ਦੁਦੁਭ ਬਾਜਤ ਚਲੈ ਅਗਾਰੀ, ਛੁਟੈ ਨਿਸ਼ਾਨਨ ਫਰਵੇ ਭਾਰੀ। ਨਗਾਰੇ ਵੱਜੇ ਅੱਗੇ ਅੱਗੇ ਜਾ ਰਹੇ ਨੇ, ਝੰਡੇ ਫੁਹਾਰੇ ਝੂਲ ਰਹੇ ਨੇ। ਦੈ ਉਮਰਾਵਰ ਵੀਰ ਹੰਕਾਰੇ, ਵਿਦਿਆ ਆਦਿਕ ਖਤੰਗ ਪਹਾਰੇ। ਦੋਨੋਂ ਉਮਰਾਵਰ ਹੰਕਾਰੇ ਸੂਰਬੀਰ ਨੇ, ਤੀਰ ਅੰਦਾਜ਼ੀ ਵਿੱਦਿਆ ਦੇ ਵਿੱਚ ਬਹੁਤ ਮਾਹਰ ਨੇ। ਇਸ ਤਰ੍ਹਾਂ ਉਹਨਾਂ ਨੇ ਰਾਜੇ ਦਾ ਆਗਿਆ ਲੈ ਕਰਕੇ ਕਹਿਲੂਰ ਦੀ ਧਰਤੀ ਜੋ ਭੀਮ ਚੰਦ ਰਾਜਾ ਹੈ ਉਧਰ ਨੂੰ ਕੂਚ ਕਰ ਦਿੱਤੇ ਹੈ, ਝੰਡੇ ਝੁਲਾ ਦਿੱਤੇ ਹੈ। ਦਿੱਲੀ ਦੇ ਜਿਹੜੇ ਮਾਰਗ ਨੂੰ ਤਿਆਗ ਕੇ ਕਹਿਲੂਰ ਦੇ ਮਾਰਗ ਨੂੰ ਅਪਣਾ ਲਿਆ। ਅੱਗੇ ਜਾ ਕੇ ਕਿਵੇਂ ਉਹ ਅਨੰਦਪੁਰ ਦੇ ਨੇੜੇ ਜਾ ਕੇ ਪੜਾਅ ਲਾਉਂਦੇ ਹੈ, ਕਿਵੇਂ ਰਾਜੇ ਦੇ ਨਾਲ ਜਾ ਕੇ ਆਪਣਾ ਜੋ ਬਾਤ ਵਿਚਾਰ ਹੁੰਦੀ ਹੈ, ਕਿਵੇਂ ਅਗਲਾ ਸਾਰਾ ਜਿਹੜਾ ਪ੍ਰਯੋਜਨ ਉਹ ਰਚਿਆ ਜਾਂਦਾ, ਕਿਵੇਂ ਜਿਹੜੀ ਨੀਤੀ ਉਹ ਬਣਾਈ ਜਾਂਦੀ ਹੈ, ਉਹ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।